ਹਾਂਜੀ ਕਿਸਾਨ ਵੀਰੋ, ਬਹੁਤੇ ਭਰਾਵਾਂ ਦੀ ਕਣਕ ਨਾ ਹੁਣ ਅਗੇਤੀ ਜਿਹੜੀ ਕਣਕ ਸੀਗੀ ਡੰਡੀ ਚੜ੍ਹਨ ਦੀ ਸਮੱਸਿਆ ਆ ਰਹੀ ਆ, ਜਾਂ ਆਪਾਂ ਨਾਲੀ ਚੜ੍ਹਨ ਦੀ ਕਹਿ ਰਹੀਏ, ਤੇ ਉਹ ਜਲਦੀ ਜਿਹੜੀ ਸਿੱਧੀ ਜਿਹੀ ਹੋ ਕੇ ਤੇ ਨਸਾਰਾ ਕਰਨ ਲੱਗ ਪੈਂਦੀ ਹੈਗੀ, ਤੇ ਅਗੇਤੀਆਂ ਕਣਕਾਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆ ਰਹੀ ਹੈਗੀ। ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਆਪਣੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ khetibadi Punjab Di ਨੂੰ ਫੋਲੋ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਗੱਲ ਕਰਦੇ ਹਾਂ ਡੰਡੀ ਚੜੀ ਜਾਂ ਨਾਲੀ ਚੜੀ ਕਣਕ ਨੂੰ ਆਪਾਂ ਕਿੱਦਾਂ ਠੀਕ ਕਰਦੇ ਹਾਂ। ਜੇ ਆਪਾਂ ਦੁਕਾਨਦਾਰਾਂ ਕੋਲੇ ਜਾਂਦੇ ਹਾਂ ਤਾਂ ਦੁਕਾਨਦਾਰ ਆਪਾਂ ਨੂੰ ਕਣਕ ਨੂੰ ਕੱਚਾ ਕਰਨ ਲਈ ਪ੍ਰੋਡਕਟ ਕਾਫੀ ਦਿੰਦੇ ਹੈਗੇ, ਤੇ ਪਰ ਉਹਨਾਂ ਦਾ ਆਪਾਂ ਨੂੰ ਕੋਈ ਲਾਭ ਨਹੀਂ ਹੁੰਦਾ ਗਾ। ਕਰਨਾ ਆਪਾਂ ਕੀ ਆ, ਇੱਕ ਤਾਂ ਆਪਾਂ ਯੂਰੀਆ ਜਿਹੜੀ ਪੱਚੀ ਤੋਂ ਲੈ ਕੇ ਪੈਂਤੀ ਕਿੱਲੋ ਤੀਕਰ ਯੂਰੀਆ ਆਮ ਦੇ ਨਾਲੋਂ ਵੱਧ ਪਾਉਣੀ ਆ। ਜੇ ਆਪਾਂ ਢਾਈ ਬੈਗ ਪਾਉਣੇ ਆ ਤਾਂ ਪੱਚੀ ਤੋਂ ਪੈਂਤੀ ਕਿੱਲੋ ਯੂਰੀਆ, ਚਾਲੀ ਕਿੱਲੋ ਤੀਕਰ ਤੁਸੀਂ ਯੂਰੀਆ ਹੋਰ ਪਾ ਦਿਓ। ਤੇ ਦੂਜੇ ਨੰਬਰ 'ਤੇ ਆਪਾਂ ਜਿਹੜਾ ਨੰਬਰ ਇੱਕ ਫਾਰਮੂਲਾ, ਇਸ ਤੋਂ ਇਲਾਵਾ ਕੋਈ ਹੋਰ ਫਾਰਮੂਲਾ ਹੈ ਨਹੀਂ ਗਾ, ਇਹੀ ਨੰਬਰ ਇੱਕ ਫਾਰਮੂਲਾ ਗਾ। ਆਪਾਂ ਕਰਨਾ ਕੀ ਹੈਗਾ, ਆਪਣੀ ਜਿਹੜੀ ਬਰੀਕ ਦਾਣੇਦਾਰ ਯੂਰੀਆ ਹੁੰਦੀ ਹੈਗੀ, ਇਹ ਆਪਾਂ ਪੰਜ ਕਿੱਲੋ ਲੈਣੀ ਆ ਇੱਕ ਕਿੱਲੇ ਦੇ ਹਿਸਾਬ ਦੇ ਨਾਲ, ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਘੋਲ ਕੇ ਤੇ ਸੌ ਲੀਟਰ ਆਪਾਂ ਪਾਣੀ ਲਾ ਕੇ ਇੱਕ ਕਿੱਲੇ ਦਾ ਇਹਦੀ ਸਪਰੇਅ ਕਰ ਦਿਓ। ਤੇ ਇਹਦੇ ਨਾਲ ਜਿਹੜੀ ਤੁਹਾਡੀ ਅਗੇਤੀ ਨਾਲੀ ਚੜੀ ਕਣਕ ਦੀ ਸਮੱਸਿਆ ਕਾਫੀ ਹੱਦ ਤੱਕ ਠੀਕ ਹੋ ਜੂਗੀ। ਤੇ ਇਹ ਜਿਹੜੀ ਸਪਰੇਅ ਆਪਾਂ ਇੱਕ ਹਫ਼ਤੇ ਬਾਅਦ ਫਿਰ ਰਿਪੀਟ ਕਰਨੀ ਹੈਗੀ। ਇਹਦੇ ਨਾਲ ਹੋਣਾ ਕੀ ਆ, ਇਹਦੇ ਨਾਲ ਜਿਹੜੀ ਕਣਕ ਆਪਣੀ ਉਹ ਲਵੀ ਹੋ ਜਾਣੀ ਹੈਗੀ ਤੇ ਉਹਨੇ ਫੁਟਾਰਾ ਕਰਨਾ ਸਟਾਰਟ ਕਰ ਦੇਣਾ ਹੈਗਾ, ਤੇ ਜਿਹੜੀ ਨਾਲੀ ਚੜ੍ਹਨ ਦੀ ਸਮੱਸਿਆ ਹੈਗੀ ਉਹ ਜਿਹੜੀ ਦੂਰ ਹੋ ਜਾਣੀ ਆ। ਸੌ ਪਰਸੈਂਟ ਜਿਹੜਾ ਇਲਾਜ ਇਹੀ ਹੈਗਾ, ਸਪਰੇਅ ਵਾਲਾ ਇਲਾਜ ਸਭ ਤੋਂ ਵਧੀਆ। ਯੂਰੀਆ ਨਾਲ ਵੀ ਆਪਾਂ ਦੇਣਾ ਗਾ, ਯੂਰੀਆ ਥੱਲੇ ਵੀ ਦੇਣਾ ਆਪਾਂ, ਤੇ ਪਰ ਜਿਹੜਾ ਆਪਾਂ ਸਪਰੇਅ ਰਾਹੀਂ ਜਿਹੜੀ ਯੂਰੀਆ ਦਿੰਦੇ ਆ, ਇਹੀ ਇਹਦਾ ਸੌ ਪਰਸੈਂਟ ਇਲਾਜ ਹੈਗਾ, ਹੋਰ ਕੋਈ ਇਲਾਜ ਨਹੀਂ। ਚਾਹੇ ਤੁਸੀਂ ਕੋਈ ਵੀ ਸਪਰੇਅ ਕਰੀ ਚੱਲੋ, ਕਿਉਂਕਿ ਬਾਜ਼ਾਰ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ ਤਾਂ ਦੁਕਾਨਦਾਰ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੇ ਲੀਟਰ ਜਿਹੇ ਫੜਾ ਦਿੰਦੇ ਹੈਗੇ ਵੀ ਇਹਦੇ ਵਿੱਚ ਮੈਂ ਜ਼ਿੰਕ ਵੀ ਆ ਜੀ, ਇਹਦੇ ਵਿੱਚ ਮੈਗਨੀਸ਼ੀਅਮ ਵੀ ਆ, ਇਹਦੇ ਵਿੱਚ ਮੈਗਨੀਜ਼ ਵੀ ਆ, ਇਹ 'ਚ ਪੋਟਾਸ਼ ਵੀ ਆ, ਤੇ ਇਹ ਤੁਹਾਡੀ ਕਣਕ ਆ ਜਿਹੜੀ ਕਰ ਦੂਗਾ ਕੱਚੀ। ਪਰ ਉਹਨਾਂ ਚੀਜ਼ਾਂ ਦਾ ਕੋਈ ਆਪਾਂ ਨੂੰ ਜ਼ਿਆਦਾ ਲਾਭ ਨਹੀਂ ਹੋਣਾ ਗਾ। ਲਾਭ ਆਪਾਂ ਨੂੰ ਇਕੱਲੀ ਯੂਰੀਆ ਦਾ ਹੋਣਾ, ਜਿਹੜੀ ਯੂਰੀਆ ਆਪਾਂ ਉੱਪਰ ਛਿੜਕਾਅ ਕਰਦੇ ਹੈਗੇ, ਹੋਰ ਇਹਦਾ ਕੋਈ ਹੱਲ ਹੈ ਨਹੀਂ ਗਾ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਆ ਜਿਹੜੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।